ਵਿਜੀਲੈਂਸ ਰੇਡ ਤੇ ਰਣਜੀਤ ਸਿੰਘ ਗਿੱਲ ਦਾ ਪਹਿਲਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਬਦਲੇ ਦੀ ਭਾਵਨਾ ਤੇ ਉਤਰ ਆਈ ਹੈ। ਰਣਜੀਤ ਸਿੰਘ ਗਿੱਲ ਨੇ ਵਿਜੀਲੈਂਸ ਰੇਡ ਤੇ ਆਪਣਾ ਪਹਿਲਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੇਰੇ BJP 'ਚ ਸ਼ਾਮਲ ਹੋਣ ਤੋਂ ਆਮ ਆਦਮੀ ਪਾਰਟੀ ਨਾਰਾਜ਼ ਹੈ। ਮੈਨੂੰ ਡਰਾਉਣ ਤੇ ਪਰੇਸ਼ਾਨ ਕਰਨ ਲਈ ਮੇਰੇ ਤੇ ਰੇਡ ਕੀਤੀ ਗਈ ਹੈ। ਤੇ BJP ਆਗੂ ਰਣਜੀਤ ਸਿੰਘ ਗਿੱਲ ਨੇ ਜੋ ਵਿਜੀਲੈਂਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਸੀ, ਤਕਰੀਬਨ ਸੱਤ ਘੰਟੇ ਵਿਜੀਲੈਂਸ ਨੇ ਰੇਡ ਕੀਤੀ ਸੈਕਟਰ ਦੋ ਚੰਡੀਗੜ੍ਹ ਸਥਿਤ ਕੋਠੀ ਤੇ, ਤੇ ਉਸ ਤੋਂ ਬਾਅਦ ਇਸ ਰੇਡ ਤੋਂ ਬਾਅਦ ਰਣਜੀਤ ਸਿੰਘ ਗਿੱਲ ਦਾ ਪਹਿਲਾ ਤੇ ਵੱਡਾ ਬਿਆਨ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਬਦਲੇ ਦੀ ਭਾਵਨਾ ਦੇ ਉਤਰ ਆਈ ਹੈ। ਮੇਰੇ BJP 'ਚ ਸ਼ਾਮਲ ਹੋਣ ਤੋਂ ਆਮ ਆਦਮੀ ਪਾਰਟੀ ਨਾਰਾਜ਼ ਹੈ। ਮੈਨੂੰ ਡਰਾਉਣ ਤੇ ਪਰੇਸ਼ਾਨ ਕਰਨ ਲਈ ਮੇਰੇ ਤੇ ਰੇਡ ਕੀਤੀ ਗਈ।
ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਵੀ ਮੈਂ ਪਿਛਲੇ ਕੁਝ ਦਿਨਾਂ 'ਚ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਉਦੋਂ ਮੈਂ ਇੱਕ ਗੱਲ ਕਹੀ ਸੀ ਵੀ ਅਗਲਾ ਜਿਹੜਾ ਰਾਜਨੀਤਿਕ ਸਫ਼ਰ ਹੈ, ਮੈਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਲਵਾਂਗਾ। ਸੋ ਉਸ ਸਮੇਂ ਦੌਰਾਨ ਮੇਰੇ ਤੇ ਸਰਕਾਰ ਦਾ ਹੀ ਬਹੁਤ ਪ੍ਰੈਸ਼ਰ ਆਇਆ, ਮੇਰੇ ਤੇ ਬਾਕੀ ਪਾਰਟੀਆਂ ਦੇ ਵੀ ਪ੍ਰੈਸ਼ਰ ਆਇਆ, ਪਰ ਮੈਂ ਜੋ ਕਿਹਾ ਸੀ ਉਸ ਮੁਤਾਬਕ ਮੈਂ ਲੋਕਾਂ ਦੇ ਵਿੱਚ ਗਿਆ, ਬਹੁਤ ਮੈਂ ਮੀਟਿੰਗਾਂ ਕੀਤੀਆਂ। ਉੱਥੋਂ ਜੋ ਰਾਏ ਨਿਕਲ ਕੇ ਆਈ ਵੀ ਅਸੀਂ ਸ੍ਰੀ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਉਹਦਾ ਸਮਰਥਨ ਕਰਦੇ ਹਾਂ, ਔਰ ਬਿਨਾਂ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਤੋਂ ਬਗੈਰ ਜਿਹੜਾ ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਪੰਜਾਬ ਤਰੱਕੀ ਦੇ ਰਾਹ ਤੇ ਨਹੀਂ ਜਾ ਸਕਦਾ। ਸੋ ਇਸ ਕਰਕੇ ਮੈਂ ਫੈਸਲਾ ਲਿਆ ਸੀ BJP ਜੁਆਇਨ ਕਰਨ ਦਾ। ਪਰ ਮੈਨੂੰ ਲੱਗਦਾ ਵੀ ਬਦਲੇ ਦੀ ਭਾਵਨਾ ਦੇ ਨਾਲ ਮੇਰੇ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਤੇ ਜੋ ਕਿ ਮੇਰੇ ਨਾਲ ਮੈਨੂੰ ਪਤਾ ਚੱਲਿਆ ਵੀ ਕੁਝ ਗਿਲਕੋ ਦੀਆਂ ਐਂਟਰੀਆਂ ਦੀ ਗੱਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਜੀ ਦੇ ਨਾਲ। ਮੈਂ ਦੱਸਣਾ ਚਾਹੁੰਦਾ, ਉਹ ਦੋ ਹਜ਼ਾਰ ਬਾਰਾਂ ਦੀ ਐਂਟਰੀ ਲੀਗਲ ਐਂਟਰੀ ਹੈ, ਕੰਪਨੀ ਟੂ ਕੰਪਨੀ ਜਿਹੜੀ ਐਂਟਰੀ ਹੈ, ਔਰ ਮੇਰੇ ਇਨਕਮ ਟੈਕਸ ਦੇ ਰਿਕਾਰਡ 'ਚ ਹੈ। ਸੋ ਮੈਂ ਮੈਨੂੰ ਭਰੋਸਾ ਹੈ ਪਰਮਾਤਮਾ ਉੱਤੇ ਅਤੇ ਆਪਣੀਆਂ ਮਾਨਯੋਗ ਅਦਾਲਤਾਂ ਤੇ, ਮੈਨੂੰ ਜਿਹੜਾ ਪੂਰਾ ਇਨਸਾਫ ਮਿਲੂਗਾ। ਵਾਹਿਗੁਰੂ ਜੀ।